ਸਤਿ ਸ੍ਰੀ ਅਕਾਲ ਜਿੰਨੇ ਵੀ ਮੇਰੇ YouTube Jand Khalra YouTube ਨਾਲ ਪੇਜ ਨਾਲ ਜੁੜੇ ਭੈਣ ਭਰਾ, ਆਸ ਕਰਦਾ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਵੀਰੋ, ਅੱਜ ਹਾਲਾਤ ਤੁਸੀਂ ਦੇਖ ਰਹੇ ਜੇ ਪੰਜਾਬ ਦੇ ਵਿੱਚ ਕੀ ਬਣਦੇ ਜਾ ਰਿਹਾ, ਕੀ ਰੋਜ਼ ਨਵੀਂ ਤੋਂ ਨਵੀਂ ਘਟਨਾ ਜਿਹੜੀਆਂ ਹੋ ਰਹੀਆਂ ਹੈ। ਅੱਜ ਆਪਾਂ ਗੱਲ ਕਰਦੇ ਹਾਂ ਵੀਰੋ, ਜਿਹੜੀ ਜਲੰਧਰ ਦੇ ਵਿੱਚ ਘਟਨਾ ਆਈ, ਇੱਕ 13 ਸਾਲ ਦੀ ਜਿਹੜੀ ਬੱਚੀ ਹੈ, ਉਹਦੇ ਨਾਲ ਜਿਹੜਾ ਬਹੁਤ ਜ਼ਿਆਦਾ ਗਲਤ ਹੋਇਆ, ਬੜੀ ਮੰਦਭਾਗੀ ਘਟਨਾ ਹੈ। ਤੇ ਜਿੰਨੇ ਵੀ ਮੇਰੇ YouTube page ਨਾਲ ਜੁੜੇ ਆ ਭੈਣ ਭਰਾ, ਸਾਰਿਆਂ ਨੂੰ ਬੇਨਤੀ ਹੈ, ਆਪਾਂ ਉਸ ਦੇ ਹੱਕ ਵਿੱਚ, ਉਸ ਦੇ ਇਨਸਾਫ ਵਾਸਤੇ ਇੱਕ ਹਾਂ ਦਾ ਨਾਅਰਾ ਮਾਰਨਾ ਤੇ ਸਾਰੇ ਜ਼ਰੂਰ ਸਪੋਰਟ ਕਰਿਓ। ਸਾਡਾ ਸਿਸਟਮ ਨੂੰ ਚਲਾਉਣ ਵਾਲੇ ਗੰਦੇ ਹੋ ਗਏ ਆ। ਉਸ ਤੋਂ ਬਾਅਦ ਜਿਹੜੀਆਂ ਪੰਜਾਬ ਦੀਆਂ ਸਾਡੀਆਂ ਜਥੇਬੰਦੀਆਂ, ਆਗੂ ਸਭ ਆਪੋ ਆਪਣਾ ਜਿਹੜਾ ਸੀ ਰੋਟੀਆਂ ਸੇਕ ਰਿਹਾ, ਕੋਈ ਕਿਸੇ ਨਾਲ ਲੈਣ ਦੇਣ ਨਹੀਂ ਹੈ ਕਿ ਕੀ ਅਸੀਂ ਆਗੂ ਬਣੇ ਆ ਜੀ, ਅਸੀਂ ਪੰਜਾਬ ਦੇ ਦਰਦੀ ਹਾਂ, ਅਸੀਂ ਪੰਜਾਬ ਦੇ ਪੰਥ ਦੇ ਦਰਦੀ ਹਾਂ, ਪਰ ਆਪੋ ਆਪਣੀਆਂ ਰੋਟੀਆਂ ਸੇਕ ਰਹੇ ਆ, ਆਪੋ ਆਪਣੇ ਜਿਹੜੇ ਫਾਇਦੇ ਲੈ ਰਹੇ ਆ। ਇਸ ਤੋਂ ਪਹਿਲਾਂ ਵੀ ਬਹੁਤ ਘਟਨਾਵਾਂ ਹੋ ਚੁੱਕੀਆਂ। ਥੋੜ੍ਹੇ ਟਾਈਮ ਪਹਿਲਾਂ ਇੱਕ ਛੋਟਾ ਜਿਹਾ ਬੱਚਾ ਜਿਹਨੂੰ ਕਿ ਇੱਕ ਬਿਹਾਰੀ ਵੱਲੋਂ, ਇੱਕ ਬਾਹਰ ਦੇ ਆਏ ਲੋਕ ਵੱਲੋਂ, ਬਾਹਰ ਦਾ ਕੋਈ ਪ੍ਰਵਾਸੀ, ਉਹਦੇ ਵੱਲੋਂ ਜਿਹੜਾ ਕਰਮ ਕੀਤਾ, ਬੱਚੇ ਨੂੰ ਬੜੀ ਬੇਰਹਿਮੀ ਨਾਲ ਮਾਰਿਆ। ਉਦੋਂ ਵੀ ਸਾਡੇ ਵਰਗੇ ਫੇਸਬੁੱਕ, ਯੂਟਿਊਬਰ, ਪੇਜਾਂ ਵਾਲੇ, ਹੋਰ ਪੱਤਰਕਾਰ ਅਸੀਂ ਚੱਲ ਜਾਂਦੇ ਆ ਵਿਊਆਂ ਦੀ ਖਾਤਰ, ਸਾਨੂੰ ਖਬਰਾਂ ਮਿਲ ਜਾਂਦੀਆਂ ਏ, ਪਰ ਲੰਮੀ ਲੜਾਈ ਕੋਈ ਨਹੀਂ ਲੜਦਾ ਕਿਸੇ ਵਾਸਤੇ। 2 ਦਿਨ, 4 ਦਿਨ ਜਾਣਾ, ਬਸ ਕਹਾਣੀ ਖਤਮ। ਮੁੜ ਕੇ ਉਹ ਪਰਿਵਾਰ ਆ ਜਿਹਦੇ ਨਾਲ ਇਹ ਘਟਨਾ ਹੋ ਜਾਂਦੀ ਹੈ, ਉਹ ਜਾਣਦਾ ਬਸ। ਦੂਜੇ ਮੇਰੇ ਵਰਗੇ ਖਾ ਕੇ ਰੋਟੀਆਂ, ਚੱਲ ਵੀ ਮੇਰੇ ਭਾਈ ਸੌਂ ਜਾਓ ਆਰਾਮ ਨਾਲ, ਵਿਹਲੇ, ਸਾਨੂੰ ਕੀ। ਇਹ ਹਾਲਾਤ ਆ ਪੰਜਾਬ ਦੇ। ਸਾਡੀਆਂ ਜਥੇਬੰਦੀਆਂ ਜਿਹੜੀਆਂ ਆਂਹਦੀਆਂ ਸੀ ਅਸੀਂ ਦਰਦ ਰੱਖਦੇ ਪੰਜਾਬ ਵਾਸਤੇ, ਆਪਣੇ ਵਾਸਤੇ, ਉਹਨਾਂ ਦਾ ਵੀ ਕੋਈ ਰੋਲ ਨਹੀਂ। ਉਹ ਸਿਰਫ ਪਹਿਲਾਂ ਮੈਂ ਦੱਸਿਆ ਕਿ ਆਪੋ ਆਪਣੀਆਂ ਰੋਟੀਆਂ ਸੇਕ ਰਹੇ ਆ, ਕੋਈ ਕਿਸੇ ਵਾਸਤੇ ਕੁਝ ਨਹੀਂ ਕਰ ਰਿਹਾ।
ਅੱਜ ਲੋੜ ਨਹੀਂ ਸੀ, ਅੱਜ ਚਾਹੀਦਾ ਨਹੀਂ। ਕਿੰਨੀਆਂ ਘਟਨਾਵਾਂ ਹੋ ਗਈਆਂ ਸਾਡੇ ਪੰਜਾਬ ਦੇ ਵਿੱਚ। ਨਸ਼ਾ ਦਿਨੋਂ ਦਿਨ ਵੱਧ ਰਿਹਾ, ਚੋਰੀਆਂ ਡਕੈਤੀਆਂ ਦਿਨੋਂ ਦਿਨ ਵੱਧ ਰਹੀਆਂ, ਬਲਾਤਕਾਰ ਦੀਆਂ, ਕਤਲ ਦੀਆਂ ਘਟਨਾਵਾਂ ਰੋਜ਼ ਵੱਧ ਰਹੀਆਂ। ਪਰ ਸਾਨੂੰ ਪੰਜਾਬ ਨਾਲ ਕੁਛ ਨਹੀਂ ਹੈ। ਜਿਹਦਾ ਮਰ ਗਿਆ, ਉਹਦਾ ਮਰ ਗਿਆ, ਦੂਜੇ ਨੂੰ ਕੋਈ ਲੈਣ ਦੇਣ ਨਹੀਂ। ਜਿਹਤੇ ਬਣਦੀ ਆ, ਉਹਨੂੰ ਪਤਾ, ਦੂਜੇ ਨੂੰ ਕੋਈ ਲੈਣ ਦੇਣ ਨਹੀਂ। ਬੜੀ ਸ਼ਰਮਨਾਕ ਘਟਨਾ ਹੈ ਕਿ ਸਾਡੇ ਗੁਰੂਆਂ ਨੇ, ਸਾਡੇ ਗੁਰੂਆਂ ਪੀਰਾਂ ਨੇ, ਮਹਾਨ ਯੋਧਿਆਂ ਨੇ ਸਾਡੇ ਵਾਸਤੇ, ਕੌਮ ਵਾਸਤੇ ਕੁਰਬਾਨੀਆਂ ਦਿੱਤੀਆਂ, ਸ਼ਹੀਦੀਆਂ ਪਾਈਆਂ, ਪਰ ਅਸੀਂ ਕਿੱਧਰ ਚੁਲ ਗਏ ਹਾਂ? ਤੇ ਸਾਡੇ ਜਿਹੜੇ ਬੈਠੇ ਆ ਗੁਰਦੁਆਰਿਆਂ ਦੇ ਵਿੱਚ ਗੋਲਕਾਂ ਦੇ ਸੱਪ ਬਣ ਕੇ, ਉਹਨਾਂ ਨੂੰ ਬਸ ਗੋਲਕਾਂ ਤੱਕ ਮਤਲਬ ਆ। ਕੀ ਇੱਥੇ ਚਾਹੀਦਾ ਨਹੀਂ ਕਿ ਕਿਸੇ ਸਮੂਹ ਜਥੇਬੰਦੀਆਂ ਨੇ ਕੋਈ ਗੱਲ ਕੀਤੀ ਹੈ, ਕਿਸੇ ਦਾ ਕੋਈ ਬਿਆਨ ਆਇਆ? ਲੀਡਰਾਂ ਦਾ ਤਾਂ ਚਲੋ ਨਹੀਂ ਆਉਣਾ, ਕਿਉਂਕਿ ਲੀਡਰ ਰੋਟੀਆਂ ਸੇਕਦੇ ਆ, ਵੋਟਾਂ ਚਾਹੀਦੀਆਂ। ਉਸ ਤੋਂ ਬਾਅਦ ਜਨਤਾ ਨਾਲ, ਪਬਲਿਕ ਨਾਲ ਕੀ ਹੁੰਦਾ, ਉਹਨਾਂ ਨੂੰ ਕੋਈ ਮਤਲਬ ਨਹੀਂ। ਬੜੀ ਸ਼ਰਮਨਾਕ ਘਟਨਾ ਹੈ। ਤੇ ਭਰਾਓ, ਇਹ ਜਿਹੜੀ ਅੱਗ ਆ, ਇਹ ਜਿਹੜੀ ਅੱਗ ਆ, ਨਸ਼ਾ, ਬਲਾਤਕਾਰ, ਬੱਚਿਆਂ ਦੇ ਛੋਟਿਆਂ ਦੇ ਕਤਲ, ਇਹ ਅੱਗ ਜਿੰਨਾ ਚਿਰ ਹਰ ਘਰ ਦੇ ਵਿੱਚ ਨਾ ਗਈ, ਓਨਾ ਚਿਰ ਅਸੀਂ ਉੱਠਣਾ ਨਹੀਂ ਆ, ਓਨਾ ਚਿਰ ਅਸੀਂ ਸੁੱਤੇ ਰਹਿਣਾ। ਜਦੋਂ ਕਿਸੇ ਦੇ ਘਰ ਤਮਾਸ਼ਾ ਬਣ ਗਿਆ ਇਹੋ ਜਿਹਾ, ਤਮਾਸ਼ਾ ਦੋ ਦਿਨ ਵੇਖ ਲਓ, ਬਸ ਆਪੋ ਆਪਣੇ ਘਰੀਂ। ਪਰ ਉਹ ਅੱਗ ਜਿੰਨਾ ਚਿਰ ਸਾਡੇ ਘਰਾਂ ਤੱਕ ਨਾ ਪਹੁੰਚੀ, ਓਨਾ ਚਿਰ ਅਸੀਂ ਨਹੀਂ ਜਾਗਣਾ। ਬੜਾ ਦੁੱਖ ਲੱਗਾ ਉਸ ਪਿਆਰੀ ਬੱਚੀ ਦਾ ਵੇਖ ਕੇ, ਕਿੱਡੀ ਪਿਆਰੀ ਬੱਚੀ, ਮਾਂ ਨੇ ਕਿਸ ਤਰ੍ਹਾਂ, ਮਾਂ ਪਿਓ ਨੇ ਪਾਲਿਆ ਹੋਊ, ਕਿੱਡਾ ਵੱਡਾ ਕੀਤਾ, ਪਰ ਅੱਜ ਉਹ ਗਾਂਹ ਕਿੰਨੇ ਸੁਪਨੇ ਲਏ ਹੋਣਗੇ, ਕਿੰਨੀਆਂ ਖੁਆਇਸ਼ਾਂ ਹੋਣਗੀਆਂ ਆਪਣੇ ਬੱਚਿਆਂ ਤੋਂ, ਪਰ ਉਹ ਸਾਰਾ ਉਹਨਾਂ ਖੁਆਇਸ਼ਾਂ ਤੇ, ਉਹਨਾਂ ਉਮੀਦਾਂ ਤੇ ਸਾਰਾ ਪਾਣੀ ਪੈ ਗਿਆ। ਬੜੀ ਸ਼ਰਮਨਾਕ ਘਟਨਾ ਹੈ ਤੇ ਸਾਡੇ ਲੋਕਾਂ ਨੂੰ ਇਕੱਠੇ ਹੋਣਾ ਚਾਹੀਦਾ। ਤੇ ਇਹ ਓਨਾ ਚਿਰ ਨਹੀਂ ਹਾਲਾਤ ਸੁਧਰਨੇ ਜਿੰਨਾ ਚਿਰ ਅਸੀਂ ਇਕੱਠੇ ਨਾ ਹੋਏ, ਜਿੰਨਾ ਚਿਰ ਅਸੀਂ ਕੁਝ ਕੁ ਲੋਕਾਂ ਜਿਹੜੇ ਲੀਡਰਾਂ ਦੀਆਂ ਪੂਛਾਂ ਬਣ ਕੇ ਤੁਰੇ ਫਿਰਦੇ ਆ, ਪਾਲਸ਼ਾਂ ਮਾਰਦੇ ਆ, ਚਮਚੇ ਬਣੇ ਆ, ਜਿੰਨਾ ਚਿਰ ਅਸੀਂ ਉਹ ਚਮਚਾਗਿਰੀ, ਪਾਲਸ਼ਾਂ ਮਾਰਨੀਆਂ ਨਾ ਛੱਡੀਏ, ਓਨਾ ਚਿਰ ਪੰਜਾਬ ਦੇ ਹਾਲਾਤ ਨਹੀਂ ਸੁਧਰਨੇ।
ਇੱਕ ਹੋਣਾ ਪੈਣਾ ਸਾਨੂੰ, ਇੱਕ ਐਂ ਕਰਕੇ ਮੁੱਠੀ ਵਾਂਗੂ ਐਂ ਬੰਦ ਇੱਕ ਹੋਣਾ ਪੈਣਾ, ਫੇਰ ਸਾਡਾ ਕੁਝ ਪੰਜਾਬ ਦਾ ਬਣੂਗਾ, ਨਹੀਂ ਤੇ ਇਹੋ ਹਾਲਾਤ ਰਹਿਣੇ ਆ। ਇਹ ਘਰ ਘਰ ਅੱਗ ਜਾਊਗੀ, ਇਹ ਫੇਰ ਜਾ ਕੇ ਖਤਮ ਹੋ ਜਾਣਾ ਪੰਜਾਬ। ਤੇ ਭਰਾਓ, ਉਸ ਬੱਚੀ ਵਾਸਤੇ ਦੋ ਸ਼ਬਦ ਜ਼ਰੂਰ ਪਾਇਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਉਹਨੂੰ ਇਨਸਾਫ ਮਿਲ ਸਕੇ। ਸਾਰੇ ਉਹਦੇ ਹੱਕ ਦੇ ਵਿੱਚ, ਉਹਦੇ ਇਨਸਾਫ ਦੇ ਵਿੱਚ ਗੱਲ ਜ਼ਰੂਰ ਕਰਿਓ, ਆਵਾਜ਼ ਜ਼ਰੂਰ ਚੁੱਕਿਓ। ਸਾਰੇ ਆਵਾਜ਼ ਬਣੋ ਇੱਕ ਦੂਜੇ ਦੀ, ਜਿੱਥੇ ਵੀ ਗੱਲ ਬਣਦੀ, ਜਿੱਥੇ ਕੋਈ ਧੱਕਾ ਹੁੰਦਾ, ਆਵਾਜ਼ ਬਣੋ ਉਹਨੂੰ ਇਨਸਾਫ ਦਿਵਾਉਣ ਵਾਸਤੇ। ਧੰਨਵਾਦ ਜੀ।